ਚੱਕ, ਆ ਲੈ ਇੱਕ।
ਆਹ ਦੇਖ ਯਾਰ, ਲੈ ਕਰੋ ਸਿੱਧੀ ਨੂੰ। ਲਓ ਜੀ ਬਾਊ ਜੀ।
ਚੱਕ। ਹਾਂ ਬਾਈ, ਪਰੇ ਹੋ।
ਮਣਕਾ ਜਮਾ
ਹਾਂ, ਕੈ ਰੁਪਈਆਂ ਦੀ ਹੈ ਬਾਈ? ਗੱਭਣ ਹੈ ਜੀ, ਦੋ ਬੱਚੇ ਦੇਊਗੀ, ਮੁੱਲ ਪੂਰੇ ਕਰ ਜੂਗੀ।
ਬਾਈ ਯਾਰ, ਤਿਆਰ ਆ ਵੀਰ ਜੀ। ਹਾਂ,
ਰੇਟ ਬਾਈ?
ਪਰਾਂ ਨੂੰ ਹੈ ਬਾਈ।
ਰੇਟ ਤੁਹਾਨੂੰ ਦੱਸਿਆ ਤਾਂ ਹੈਗਾ ਬਾਈ ਯਾਰ।
ਕੀ ਹੈ?
ਉਹ ਹਾਂ, ਤੂੰ ਵੀ ਫਿਰ ਹੁਣ 12 13,000 ਦੀ ਕਿੱਥੋਂ ਮਿਲ ਜੇ ਯਾਰ।
ਤੂੰ ਵੀ ਸਹੀ ਲਾ ਯਾਰ, ਇੱਕੋ ਇੱਕ ਚ ਸਹੀ ਕੱਢ। ਮੈਂ ਭਾਈ ਐ ਤਾਂ ਖੜ ਜਾ ਯਾਰ, ਅਗਲੇ ਨੂੰ ਰੱਬ ਵਰਗਾ ਗਾਹਕ ਹੈ ਉਹੀ ਗੁਆਰੂ।
ਹਾਂ, ਨਹੀਂ ਨਹੀਂ, ਉਹ ਤਾਂ ਗੱਲ ਠੀਕ ਆ ਯਾਰ।
10,000।
ਉਹ ਦੱਸ ਦੀ ਕਹਿੰਦਾ ਭਾਈ, ਹੋਰ ਕਿੰਨੀ ਦੇਣੀ?
ਚੱਲ ਕੋਈ ਗੱਲ ਨਹੀਂ, ਬਾਈ ਦੀ ਕਹੀ ਆ ਕੋਈ ਮਾਨਤਾਨ ਹੋ ਜਾਊਗਾ।
ਤੇਰਾ ਦਿਮਾਗ ਹੱਲ ਗਿਆ, ਤੂੰ ਵੀ ਮਣਕਾ ਅੰਗਰੇਜ਼ ਦਾ ਮੁੰਡਾ।
ਉਹ ਮਣਕਾ ਮਣਕਾ ਉਹਨੂੰ ਨਹੀਂ ਸਮਝ, ਤੈਨੂੰ ਤਾਂ ਪਤਾ। ਕੋਈ ਲਾ ਦੇ ਐ ਤੇ ਬਾਈ ਉਧਰ ਵੀ ਇਕਬਾਲ ਤੇ।
ਉਹ ਤਾਂ ਦੇਣੀ ਹੈ।
ਹਾਂ,
ਕਿੰਨੇ ਲਾਏ ਨੇ ਤੇ?
10,000।
ਉਹ ਹੁਣ ਦੱਸਦੀ ਹੈਗੀ, ਤੂੰ ਆਪ ਵੇਖ ਲੈ।
ਇੱਕੋ ਹੀ ਦੱਸ ਦੇ ਕਿੰਨੇ ਦੇਣੀ।
ਰਾਜੂ, ਇਦੋਂ ਵੱਧ ਨਹੀਂ।
ਚੱਲ ਫਿਰ ਕੋਈ ਨਹੀਂ, ਵੇਖ।
ਖੜ ਜਾ ਯਾਰ, ਮਾੜਾ ਜਿਹਾ, ਮਾੜਾ ਜਿਹਾ।
ਚੱਲਦੇ ਨਹੀਂ ਯਾਰ, ਕੱਦ ਘੱਟ ਆ।
ਨਹੀਂ ਨਹੀਂ, ਕੋਈ ਨਹੀਂ।
ਓਏ ਨਾ ਚੱਲੇ ਯਾਰ, ਉਰਾਂ ਕਰ ਓਏ।
ਉਹ ਗੁਰੂ
ਦੇਣੀਆਂ ਦੇਈ, ਨਹੀਂ ਦੇਣੀ ਨਾ ਸੀ। ਦੇ ਦੇ ਬਸ,
ਮੈਂ ਦੇ ਦੂੰਗਾ ਜੇ ਮੈਨੂੰ ਹਿਸਾਬ ਚਾਹੀਦਾ, ਦੇ ਦੂੰਗਾ ਮੈਂ।
ਬਸ ਦੇ ਦੇ। ਕੀ ਲੋੜ ਐ ਐਵੇਂ ਖੜਾ ਕੇ।
ਉਹ ਨਹੀਂ, ਕੋਈ ਨਹੀਂ, ਖੜਾ ਕੇ ਪਰ ਉਹ ਨਹੀਂ, 1000 2000 ਨਾਲ ਨਹੀਂ ਹੋਣੀ ਬਾਈ ਇਹ।
ਪਰ 11,000 ਦੀ ਹੋ ਗਈ। ਹੋਰ ਤੇਰਾ ਦਿਮਾਗ ਹੱਲ ਗਿਆ।
ਪੂਰੇ 20,000 ਦੀ ਪੱਠ ਹੋਊ। ਲੈ ਵੀਰੇ। ਉਹ ਨਹੀਂ ਯਾਰ, ਉਹ ਤਾਂ ਉਹਨਾਂ ਨੂੰ ਐ ਹੋ ਗਿਆ ਕਿ ਪਹਿਲਾਂ ਦੇਤੀ ਕਰਤੀ ਆਪਾਂ, ਐ ਥੋੜੀ ਹੁੰਦਾ, ਆਏ ਗੇੜੇ ਥੋੜੇ ਚੱਲੀ ਜਾਊਗਾ ਰਾਤ।
ਨਾ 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 ਨਾ, ਉਹ ਦੇਤੀ ਚੱਲ। ਨਾ, ਐ ਨਹੀਂ ਚੱਲਦਾ।
ਨਹੀਂ ਨਹੀਂ, ਉਹ ਦੇਤੀ ਕਰਤੀ ਪੱਠ।
ਲਿਖਾਈ ਉਹ ਕਰਾ ਲੈਣਗੇ।
ਉਹ ਲਿਖਾਈ ਮੈਂ ਕਰਾ ਦੂੰਗਾ, ਛੋਟਾ ਵੀ ਕਰੂੰਗਾ ਤੁਹਾਨੂੰ ਖੁੱਲੀਆਂ ਐਵੇਂ ਵੇਖ।
ਨਾ ਰਹਿਣ ਦੇ ਛੋਟਣ ਤੋਂ।
ਨਹੀਂ ਨਹੀਂ, ਉਹ ਪੱਠ 20,000 ਦੀ ਹੋਊਗੀ ਯਾਰ। ਨਹੀਂ ਨਹੀਂ, ਫੇਰ ਐਵੇਂ ਭਕਾਈ ਨਾ ਕਰਾ ਮੇਰੀ ਵੀ, ਨਾ ਉਹਨਾਂ ਦੀ ਕਰਾ ਬਾਈ ਯਾਰ। ਐ ਆਪਾਂ 10 11 11,000 ਦੀਆਂ ਪੱਠਾਂ ਮਿਲਦੀਆਂ ਯਾਰ ਇਹੋ ਜਿਹੀਆਂ। ਦੋ ਬੱਚੇ ਦੇਖੀ ਕਿੰਨੇ ਰੁਪਈਆਂ ਦੇ ਆ। ਹਾਂ, ਤੇ ਫੇਰ 1000 ਚ ਬੱਕਰੀ ਕੌਣ ਦਿੰਦਾ?
10,000 ਦੇ ਤਾਂ ਕੱਲੇ ਬੱਚੇ ਹੀ ਆ ਰਾਜੂ।
ਉਹੀ ਗੱਲ ਬਾਈ ਸੂਗੀ ਯਾਰ, ਐ ਤਾਂ ਆਪਾਂ ਵੀ ਛੋਟੇ ਛੋਟੇ ਹੁਣ ਆਪਾਂ।
ਯਾਰ ਤਾਂ ਹਾਲੀ ਕਿਹੜਾ ਸੂਈ ਖੜੀ ਆ।
ਮੇਰੇ ਕੰਨ ਚ ਦੱਸ ਦੇ ਕੋਈ।
ਨਹੀਂ ਰਾਜੂ, ਹੋਰ ਨਾ ਲਾ, ਆਪਣੇ ਤੇ ਚੱਲਦੀ ਹੈ ਬੱਕਰੀ, ਪਸੰਦ ਹੀ ਕੋਈ ਹੈ।
ਮੈਂ ਕੰਨ ਚ ਨਹੀਂ ਦੱਸਦਾ ਤਾਂ ਮੈਂ ਨਾ ਕੰਨ ਵਾਲਾ ਕਰਦਾ ਹੀ ਨਹੀਂ ਹੁੰਦਾ ਯਾਰ। ਹਾਂ, ਕੱਦ ਤੇ ਬਾਈ ਪੈਸੇ ਤੁਸੀਂ ਕਿਹੜਾ ਦਾ 20,000 ਦੇਈ ਜਾਂਦੇ ਫਿਰ ਮੈਨੂੰ?
ਤੇ ਕੱਦ ਕੋਨੀ ਤੇ ਕੱਦ ਉਹਨਾਂ ਦਾ।
ਕੱਦ ਹੈ ਨਹੀਂ ਤਾਂ ਉਹ ਨਹੀਂ, 1000 2000 ਨਾਲ ਨਹੀਂ ਯਾਰ।
ਚੱਕ ਵੇਚਤੀ 12 ਦੀ ਬਸ। ਛੱਡ ਫੜ ਓਏ, ਲੈ ਜਾ।
ਜੇ ਲੈ ਕੇ ਜਾਣੀ ਪੱਠ 18,000 ਦੀ ਲੈ ਜਾ ਯਾਰ,
ਨਾ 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 ਨਾ, ਕੁਛ ਨੀ, ਲੈ ਜਾ।
ਚਲੋ।
18,000 ਦੀ ਹੋਊਗੀ।
12 ਦੀ ਹੋ ਗਈ, 12 ਦੀ ਹੋ ਗਈ, ਤੂੰ ਪੈਸੇ ਦੇ।
ਨਹੀਂ ਨਹੀਂ।
ਉਹ ਵੀ ਲਿਆ ਬੂਰ ਕੰਨੀ ਦੇ ਦੇ।
ਓਏ ਛੱਡ ਪਰਾਂ, ਮੁੱਕ ਗਈ।
ਚੱਲ ਦੇ ਦੇ ਫਿਰ, ਕੋਈ ਨਹੀਂ, ਬੂਰ ਕੰਨੀ ਵੀ ਲਿਆ, ਲਿਆਓ।
ਐ ਉਹ ਮਰਵਾਉਣੇ ਨੇ ਨਵੇਂ ਗਾਹਕ ਨੇ ਉਹ।
ਉਹ ਆਇਆ, ਚੱਲ ਕੋਈ ਗੱਲ ਨਹੀਂ ਯਾਰ, ਜਦੋਂ ਤੂੰ ਕਹਿ ਦਿੱਤਾ ਫਿਰ ਉਹ ਕੋਈ ਗੱਲ ਨਹੀਂ ਫਿਰ।
ਬੱਕਰੀ 100 ਲੈ ਕੇ ਦੇਣੀ ਹੈ ਇਹਨਾਂ ਨੂੰ,
ਆ ਲੈ ਰਾਜੂ, ਬੂਟ ਪਸੰਦ ਕੀਤੀ ਹੈ ਬਾਈ।
100 ਲੈ ਕੇ ਦੇਣੀ ਹੈ, ਥੋੜੀਆਂ ਤਾਂ ਨਹੀਂ ਲੈਣੀਆਂ।
ਰਾਜੂ, ਉਹ ਪਸੰਦ ਕੋ ਨਹੀਂ ਕਰਦਾ ਯਾਰ ਉਹ ਬੱਕਰੀ।
ਡਾਕਟਰ ਪਸੰਦ ਕਰੂਗਾ
ਹਾਂ, ਉਹ ਪਸੰਦ ਕੋ ਨਹੀਂ।
ਕਰੇ ਕਰੇ ਕਰੇ, ਕੋਈ ਨਹੀਂ, ਕੋਈ ਨਹੀਂ।
ਉਹ ਨਹੀਂ ਕਰਦਾ 12 ਵਾਲੇ।
ਹੈ?
12 ਵਾਲੇ ਪੱਠ ਨਹੀਂ ਪਸੰਦ ਕਰਦਾ।
ਕਿਉਂ
ਕਹਿੰਦਾ ਨਹੀਂ ਲੈਣੀ ਆ।
ਯਾਰ, ਉਹ ਕੀ ਮਹਿੰਗੀ ਹੈ 12 ਦੀ।
ਉਹ ਚੱਲ ਕੋਈ ਨਹੀਂ ਯਾਰ, ਤੂੰ
ਇਹ
ਆ ਕਰੋ ਜੀ।
ਆ ਲੈ ਲਾਂਗੇ।
ਇਹ ਫਿਰ ਉੱਚੇ ਮੁੱਲ ਦੀ ਆ।
ਚਲੋ ਜੀ, ਸਾਈ ਮੋੜ ਦੇ ਭਾਈ ਫਿਰ।
ਆ ਬਈ ਇਹ ਖੜੀ ਆ ਸਾਈ।
ਬੰਦਾ ਨਹੀਂ ਮਾੜਾ, ਉਹਨੇ ਸਾਈ ਮੋੜਤੀ
ਹਾਂਜੀ, ਇਹਨਾਂ ਦੱਸੋ,
ਹਾਂ,
ਅਗਲੇ ਨੇ ਉਹਦੀ, ਪਰ ਇੰਨੇ ਚ ਤੈਨੂੰ
ਇਹਨਾਂ ਦੱਸੋ।
ਹਾਂ, 11 12 12,000 ਦੀਆਂ ਪੱਠਾ ਕੌਣ ਦਿੰਦਾ ਯਾਰ?
ਮਿਲਦੀ ਨਹੀਂ ਤੇ ਪੱਠ।
ਆ ਨਹੀਂ, ਹੁਣ ਆਪਾਂ ਦੇਣੀ ਵੀ ਨਹੀਂ ਵੀਰੇ।
ਓਏ ਮੇਮਣੀ ਵੀ ਨਹੀਂ ਆਉਂਦੀ 12 ਦੀ।
ਉਹ ਨਹੀਂ ਨਹੀਂ ਨਹੀਂ, ਆਪਾਂ ਦੇਣੀ। ਚੱਲ ਬੰਦਿਆਂ ਨੂੰ ਮੰਨ ਗਿਆ ਯਾਰ ਮੈਂ ਤੁਹਾਡੀ ਸਭਾ ਚ, ਚੱਲ ਯਾਰ।
ਓਏ ਹੋ ਗਈ, ਲੈ ਜਾਣਗੇ ਯਾਰ। ਉਹ ਨਹੀਂ ਛੱਡਦੇ ਨਹੀਂ।
ਆ ਇਹਦਾ ਦੱਸ ਰੇਟ।
ਇਹਦਾ ਵੀ ਦੱਸ।
ਇਹ ਤੁਹਾਨੂੰ ਦੱਸਿਆ ਸੀਗਾ ਉਦੋਂ।
ਨਹੀਂ ਦੱਸਿਆ ਨਾ ਇਹਨਾਂ ਦੱਸੋ।
ਨਹੀਂ ਨਹੀਂ, ਉਹ ਬਾਈ ਤੈਨੂੰ ਦੱਸਿਆ ਸੀਗਾ।
ਕਿੰਨਾ?
20,000 ਕਹਿੰਦਾ।
ਉਹ ਨਹੀਂ, 32,000 ਦੀ ਬਾਊ ਯਾਰ, ਤੂੰ ਬਾਹਲਾ ਅੱਜ ਕਰਦਾ ਹਨਾ।
32 ਆ।
ਆ ਦੇ ਦੇ ਰਾਜੂ।
ਅੱਡੀ ਬੱਕਰੀ ਘੋੜਿਆਂ ਵਰਗੀਆਂ ਬੱਕਰੀਆਂ ਯਾਰ ਕੱਢੇ ਯਾਰ।
ਓ ਕੈ ਪੈਸਿਆਂ ਦੀ ਦੇਣੀ ਇੱਕੇ ਦਾ ਦੇ।
32,000 30 ਤੇ 2।
ਇਹ ਹਜੇ ਕਿਹੜਾ ਸੂਪੀ?
ਹਾਂ, ਉਹ ਤਾਂ 20,000 ਦੀ ਮੰਗਦੇ ਆ ਆਪਦੇ ਮਨੋਂ। ਲੈ ਉਹਨਾਂ ਨੂੰ ਕੌਣ ਕਰੇ ਲੈ।
ਔਰ 20,000 ਦੀ ਨਹੀਂ।
ਹਜੇ ਰੁਪਈਆ ਤਾਂ ਲਾਇਆ ਵੀ ਨਹੀਂ।
ਉਹ ਆ ਜਿਹਦੇ ਉਹਦਾ ਮਨ ਪੜ ਲਿਆ ਮੈਂ ਚਿਹਰਾ ਇੱਥੋਂ ਬੰਦਾ।
ਇੱਥੇ ਕੀ ਲਿਖਿਆ ਹੋਇਆ ਕੁਛ?
ਹਾਂ, ਲਿਖਿਆ ਉਹਦੇ ਜਦੋਂ 20 ਦੀ ਆਵਾਜ਼ ਕੱਢੀ ਉਹਨੇ।
ਓ
ਚਲੋ ਹੋਰ ਚਲੋ ਹੋਰ।
ਚੱਲ ਕੋਈ ਨਹੀਂ ਯਾਰ,
ਮੁੱਲ ਲਾ ਯਾਰ, ਇੱਥੇ ਕੀ ਲਾਉਣ।
15,000।
15 ਕਹਿੰਦਾ ਬਾਈ।
ਕੋਈ ਗੱਲ ਨਹੀਂ।
ਹੋ
ਨਹੀਂ ਨਹੀਂ ਨਹੀਂ, ਆਇਆ ਥੋੜੀ ਹੁਣ ਬੱਕਰੀਆਂ ਮਿਲੀ ਜਾਂਦੀਆਂ ਬਾਹਰ।
ਬਣੇ ਯਾਰ, ਬੱਕਰੀ ਤਾਂ ਗੱਬਣ।
ਬੱਕਰੀ ਗੱਭਣ ਹੈ ਤਾਂ ਹੀ ਲਾਏ ਨੇ। ਆ ਬੱਕਰੀ ਗੱਭਣ ਹੈਗੀ।
ਕੀ ਲਾਵਾਂ, ਕੀ ਲਾਵਾਂ?
ਉਹ ਬਾਈ 50 ਕਿਲੋ ਤੂੰ ਹੀ ਏ,
ਬੱਕਰੀ ਦੀ ਤੇਜ਼ੀ ਬਹੁਤ ਹੈ, ਬਾਜ਼ਾਰ 'ਚ ਸਾਰੇ ਫਿਰ ਲੈ ਚ
50 ਕਿਲੋ ਤੂੰ ਹੀ ਆ, ਬਣਾ ਲੈਂਦੇ ਤੇ ਨਾਲੇ ਤੂੰ ਜਾ ਕੇ।
ਹੈ ਨਾ।
ਨਾ ਯਾਰ ਬਈ ਯਾਰ ਪਾਪ।
ਕਿਉਂ ਵੜਾ ਲੈ ਵਿਚਾਰੀ ਨੂੰ? ਐਡਾ ਪਾਪ ਕਰੇਗਾ, ਗੱਬਣ ਬੱਕਰੀ ਹੈ।
ਉਹ ਮੈਂ ਫਿਰ ਮੈਨੂੰ ਮੈਂ ਸਮਝਾਉਂਦਾ ਮੈਂ ਤਾਂ ਯਾਰ
ਮੈਂ ਆਉਂਦਾ ਵਜਨ ਚ ਹੀ ਆ ਇਹ ਵੀ ਯਾਰ।
ਓ ਬਾਪੂ ਮੇਰੇ, ਗੱਬਣ ਬੱਕਰੀ ਨਾ ਵੜਾ।
50 ਕਿਲੋ ਵਜਨ
ਗੱਲ ਤਾਂ ਵਜਨ ਚ ਹੀ ਆ, ਫਿਰ ਤੂੰ ਤਾਂ ਵਜਨ ਚ ਵੀ ਨਹੀਂ ਲਾਉਂਦਾ ਪੈਸੇ ਰਾਜੂ ਯਾਰ।
ਹਾਂ, 50 ਕਿਲੋ ਤਾਂ ਵੇਟ ਦੇ ਹਿਸਾਬ ਨਾਲ ਹੀ ਹੈ।
ਕੀ?
ਵੇਖੋ, ਮੇਰੀ ਗੱਲ
12000 ਦੀ ਬੱਕਰੀ ਲੈ ਗਏ।
ਨਾ ਤਾਂ ਦੇਵੇ, ਨਹੀਂ ਦੇਣੀ ਨਾ ਦੇਵੇ। ਰੁਪਈਏ 16,000।
ਨਹੀਂ ਦੇ,
16 ਕਹਿੰਦਾ ਭਾਈ।
ਕੋਈ ਨਹੀਂ, ਆਪਣਾ ਕਿਹੜਾ ਗੁੱਸਾ ਯਾਰ, ਆਪਣਾ ਮਾਲ ਕੋਈ ਵਾਧੂ ਮੰਡੀ ਭਰੀ ਪਈ ਲੈ ਆਉਣਗੇ ਮੇਰੇ।
ਹੈਂ, ਦੰਦੀ ਕਿਵੇਂ ਆ ਇਹ?
ਉਹ ਜਿਵੇਂ ਮਰਜ਼ੀ ਹੋਵੇ ਦੰਦੇ ਦਾ।
ਉਹ ਭਰਾਵਾ ਜਵਾਨ ਆ ਪੱਠ।
ਜਰਾ ਨਹੀਂ ਬਣਨੀ ਇਹ, ਕੱਚੇ ਕੰਮ ਨਾਲ ਨਹੀਂ ਬਣਨੀ।
ਹਾਂ, ਐ ਥੋੜੀ ਹੁਣ ਬੱਕਰੀਆਂ ਯਾਰ ਬਾਈ ਕੁਆਲਿਟੀ ਵਾਲੀਆਂ। ਬੂਥੜ ਵੇ ਕਿੱਡਾ ਪਿਆ ਬਾਈ, ਲੈਣ ਬਾਡੀ ਦੀ ਵੇਖ ਤੂੰ।
ਉਹ 12 ਵਾਲੀ ਤਾਂ ਆਪਣੀ ਪੱਕੀ ਹੈ, ਲੈ ਲਈ।
ਉਹ
ਨਾ, ਉਹ ਤਾਂ ਨਹੀਂ ਲੈਂਦਾ ਯਾਰ।
ਦਿੰਦੇ ਨਹੀਂ।
ਉਹ ਨਹੀਂ ਲੈਂਦਾ।
ਆਇੰਦਾ।
ਇਹ ਲੈ।
ਉਹ ਯਾਰ ਪੱਕੇ ਰੁਪਈਏ ਦੱਸ ਦੇ
ਬਾਈ ਹੁਣ 17 ਦੀ ਮੈਂ ਕਿਵੇਂ ਦੇ ਦਿਆਂ ਯਾਰ ਉਹਨਾਂ ਨੂੰ? ਤੂੰ ਵੀ ਸਿਆਣਾ।
ਮੈਂ ਤਾਂ 16 ਲਾਇਆ ਨੇ।
ਹਾਂ ਚੱਲ 16 ਦੀ ਰੱਖ ਲਾ।
ਯਾਰ, ਪੱਕਾ ਮੁੱਲ ਲਾਓ।
16 17,000 ਦੀਆਂ
ਹੋਰ ਪਾ ਦੇ 500 ਯਾਰ।
ਪਾਤਾ 500 ਬਾਈ।
ਬੱਕਰੀਆਂ ਬਾਈ ਯਾਰ, 500,000 ਨਾਲ ਨਹੀਂ ਹੋਣੀ, ਵੱਡੀਆਂ ਛਾਲਾਂ ਮਾਰਨੀਆਂ ਪੈਣਗੀਆਂ ਬਾਈ। ਨਹੀਂ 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 ਨਹੀਂ,
17,000 ਦੀ ਦੇ, 17 ਦੀ।
ਚਲੋ ਫਿਰ ਚਲੋ ਚਲੋ।
ਹਾਂ ਕੋਈ ਨਹੀਂ, ਹੋਰ ਵੇਖ ਲਓ, ਹੋਰ ਵੇਖ ਲਓ।
ਚਲੋ ਹੋਰ ਵੇਖ ਲਓ, ਹੋਰ ਵਾਧੂ ਨੇ।
ਐ ਨਾ ਬਾਈ ਐਡੀ ਲੈਣ ਬਾਡੀ ਦੀ ਬੱਕਰੀ ਹੁਣ ਤੈਨੂੰ ਦੱਸਿਆ 50 ਕਿਲੋ ਤੋਂ ਵੇਟ ਦੇ ਹਿਸਾਬ ਨਾਲ ਹੀ ਆ। ਹਾਂ
ਗੱਬਣ ਤਾਂ ਹੈਗੀ ਆ ਬਈ।
ਹਾਂ, ਐਡੀਆਂ ਲੈਣ ਬਾਡੀ ਵਾਲੀਆਂ ਬੱਕਰੀਆਂ ਬਾਈ ਤੂੰ ਲੈਂਦੇ ਵੀ ਚੰਗੀਆਂ, ਕੁਆਲਿਟੀ ਵਾਲੀਆਂ ਬੱਕਰੀਆਂ ਫੜੀ ਜਾਂਦੇ ਯਾਰ।
ਧਰ ਕਰਿਓ,
ਹਾਂ
ਫੜਨਗੇ ਤਾਂ ਕੁਆਲਿਟੀ ਦੇ ਵਾਲੇ ਨੇ ਰੁਪਈਏ ਦਿੰਦੇ ਨੇ।
ਬਾਈ ਰੁਪਈਏ ਤੇ ਫਿਰ 17,000 ਦੀ ਬੱਕਰੀ ਆ ਨਾ ਸੂਵੇ ਯਾਰ।
ਫਿਰ ਅੱਜੇ ਕਿਹੜਾ ਸੂਪੀ?
ਆ ਜਾ।
ਕਿੰਨੇ ਮਹੀਨੇ ਦੀ ਗੱਭਣ ਹੈ?
ਗੱਬਣ ਗੁੱਬਣ ਬਾਈ ਆਪਾਂ ਤੈਨੂੰ ਥੋੜੇ ਥੋੜੇ ਚਿਰ ਦੀਆਂ ਲੱਗੀਆਂ।
ਉਹ ਵੀ ਲੱਗਿਆ ਜੇ ਕੱਚਾ
3 ਮਹੀਨਿਆਂ ਤੋਂ ਉੱਤੇ ਆ।
ਹਾਂ, ਕੱਚਾ ਪੱਕੇ ਦਾ ਹੀ ਆਖੀ ਦਾ ਤੂੰ
ਪੱਕਾ ਹੀ। ਚੱਲ ਆ ਜਾ ਯਾਰ।
ਲਾਵਾਂ
ਚੈੱਕ ਕਰ ਲਾ ਤੂੰ।
ਨਾ ਆ ਜਾ ਆ ਜਾ।
ਉਹ ਲਾ ਦਾਂਦੇ ਮੁੱਲ ਕੁਛ, ਖੜ ਜਾ ਯਾਰ।
ਗੱਬਣ ਬਾਈ ਕੱਚਾ ਪੱਕਾ ਯਾਰ। ਚੱਲ ਕੋਈ ਨੀ, ਕੋਈ ਨੀ ਬਾਈ, ਐ ਵੱਡੀਆਂ ਨੇ ਬੱਕਰੀਆਂ
ਓ
ਉਹ ਚਾਚਾ ਹੀ ਕਰੂੰਗਾ ਮੈਂ।
ਓ ਰਿਆ ਬਾਈ, ਕਿੱਧਰ ਭੱਗ ਗਿਆ ਬੰਦਾ
ਚੱਲ ਕਰੂਗਾ ਤੇਰਾ।
ਆ ਰਿਹਾ। ਨਹੀਂ ਯਾਰ, ਹੋਰ ਨਹੀਂ ਰਾਜੂ, ਹੋਰ ਨਹੀਂ, ਬਸ ਸਹੀ ਰੇਟ ਲਾ।
ਹੈ? ਉਰੇ ਆ।
ਤਿੰਨੇ ਤੇਰੇ ਮੈਂ ਮੁੱਲ ਲਾਤਾ ਉਹਨਾਂ ਦੇ ਉੱਤੋਂ ਦੀ।
ਉਹ ਨਹੀਂ ਬਾਈ, ਉਹ ਲਾਈ ਤਾਂ ਤੈਨੂੰ ਪਤਾ ਬੱਕਰੀ ਜਿੰਨੇ ਦੀ ਹੈਗੀ।
ਚੱਲ ਆ ਜਾ ਹੁਣ। ਤੇਰੀ ਮੋੜੀ ਨਹੀਂ, ਹੁਣ ਨਹੀਂ ਲੈਂਦੇ।
ਬੱਕਰੀ ਲੈ ਕੇ ਜਾਣੀ ਆ 22,000 ਦੀ ਬੱਕਰੀ ਦੇਊਂਗਾ ਬਾਈ। ਹੁਣ ਸਿੱਧੀ ਗੱਲ, ਮੈਂ ਵੀ ਛੋਟਾ ਵਪਾਰੀ ਆ।
ਆਲਾ ਦੇਣੀ ਤਾਂ 18.5 ਦੇ ਹੋ ਗਏ, ਨਹੀਂ ਤਾਂ ਬਾਈ ਚੱਲ।
ਉਹ ਨਹੀਂ ਨਹੀਂ, 5-500 ਨਹੀਂ
ਉਰਾਂ ਕਰੀ, ਉਰਾਂ ਕਰੀ,
ਨਾ ਨਾ, ਹੋਰ ਨਹੀਂ।
ਮੈਂ ਕਰਦਾ ਯਾਰ, ਐ ਨਹੀਂ।
ਉਰਾਂ ਕਰ, ਉਰੇ ਖੜ, ਸਾਨੂੰ ਸਾਡੀ ਬੇਇੱਜ਼ਤੀ ਨਾ ਕਰਾ, ਇੱਥੇ ਖੜ,
ਹਾਂ ਹਾਂ, ਭੱਜਦਾ ਨਹੀਂ ਜਿਵੇਂ ਮੈਂ ਚੋਰੀ ਦੇ ਲਿਆਇਆ।
ਉਹ ਨਹੀਂ,
ਖੜ ਜਾ ਕੇ,
ਵਾਹ, ਚੋਰੀ ਦੇ ਲਿਆਇਆ ਹੁੰਦਾ ਜਿਵੇਂ ਮੈਂ। ਵਾਹ,
18.5 ਦੇ ਹਾਂ ਜਾਂ ਨਾ।
ਖੜ ਜਾ, ਖੜ ਜਾ,
ਉਹ ਬਾਈ ਕਈ ਐ ਨੀ, ਤੇਰੇ ਕਹਿਣ ਨਾਲ ਨਹੀਂ
ਉਹ ਨਹੀਂ,
ਲਿਖਿਆ ਹੀ ਇਹ ਤੋਂ ਕਰਾਉਂਗਾ ਮੈਂ।
ਹੋਣਾ ਸੌਦਾ। ਹਾਂ, ਲਿਖਾਈ ਤਾਂ ਕੋਈ ਨਹੀਂ ਕਰਨੀ ਮੈਂ,
ਉਹ ਲਿਖਾਈ ਕੀ ਧੰਨ ਲੱਗ ਜਾਣਾ ਸਾਲਾ ਉੱਥੇ 100 ਰੁਪਏ ਲਿਖਾਈ ਲੱਗ ਜਾਣੀ ਹੈ।
ਤੂੰ ਕਰਾ ਦੀ ਲਿਖਾਈ ਵੀ ਕੋਈ ਨਹੀਂ। ਮੈਨੂੰ 100 ਰੁਪਏ ਸਹਾਈ ਹੈ, ਵਪਾਰੀ ਨੂੰ ਤਾਂ 100 ਹੀ ਸਹਾਈ ਹੁੰਦਾ।
ਕੋਈ 22 ਨਹੀਂ ਮਿਲਦੇ, 23 ਨਹੀਂ ਮਿਲਦੇ, ਬੱਕਰੀ ਵੇਚਤੀ ਬਸ।
ਹਾਂ ਹਾਂ, ਮੈਨੂੰ ਪਤਾ ਤੂੰ ਯਾਰ ਪੱਕੇ ਰੁਪਏ ਲਾ ਕੇ ਵੇਚ ਬੱਕਰੀ।
ਬਈ ਇਹ 18.5 ਤੋਂ ਉੱਤੇ ਆਪਾਂ ਨੇ 1 ਰੁਪਿਆ ਦੇਣਾ
ਕਿੱਥੇ
ਹਾਂ
ਬਈ ਰਾਜੂ,
ਫੇਰ
ਬਾਈ, ਐ ਆੜੀਏ ਨਾਲ ਸੌਦਾ ਨਹੀਂ ਹੁੰਦਾ ਬਾਈ।
ਇਹਦਾ ਫਿੜਤਾ ਪੈਂਦਾ ਲਵੇ, ਨਹੀਂ ਤੇ ਨਾ।
ਤਾਂ ਮੈਂ ਵੀ ਬੇਇੱਜ਼ਤੀ ਕਰਾਵਾਂ ਮੇਰੀ, ਮੈਂ ਸੌਦਾ ਕਰ ਲਾਂ, ਤੂੰ ਮੁੱਕਰ ਜੇ, ਕੀ ਫਾਇਦਾ?
ਨਹੀਂ ਨਹੀਂ ਬਾਈ, ਫਿਰ ਐ ਥੋੜੀ ਹੁੰਦਾ ਹੁੰਦਾ।
ਕਿਉਂ ਵੀ ਨਹੀਂ, ਨੌ ਤੇ ਚਵਾਰਾ ਹੈ, ਨੌ ਤੇ ਚਵਾਰਾ ਹੈ,
ਨਾ ਨਹੀਂ ਨਹੀਂ, ਰਹਿਣ ਦੇ, ਉਹਨੂੰ ਧੱਕਾ ਲੱਗਦਾ ਬਾਈ ਬੱਕਰੀ ਨੂੰ। ਹਾਂ, ਹੋਰ ਯਾਰ ਚੰਗੀ ਚੀਜ਼ ਬਾਈ ਯਾਰ, ਹੁਣ 500 ਹਜ਼ਾਰਾਂ ਪਿੱਛੇ ਬੱਕਰੀ ਤੇ।
ਛੱਡ ਦਿਆਂ ਫਿਰ?
ਛੱਡ ਦੇ।
ਨਹੀਂ, ਮੈਂ ਤਾਂ ਹੁਣ ਆਂਦਾ ਮਾੜਾ ਮੋਟਾ ਹੀ ਚੂਰਾ ਮੋਰਾ, ਚੂਰਾ ਪੂਰਾ 100 ਨਾਲ ਨਹੀਂ ਗੱਲ ਬਣਨੀ, ਉਹਨਾਂ ਕਰ।
100 100 150 ਵਾਸਤੇ ਤਾਂ ਨਹੀਂ ਛੱਡਦੇ ਅਸੀਂ।
ਉਹ ਬਾਈ ਪੱਕੇ ਰੁਪਏ ਲਾ, 100 100 100, ਹਾਂ ਪੱਕੇ ਲਾ।
ਓਏ ਲਾਗੇ ਪੱਕੇ, ਤੂੰ ਵੀ ਉਹੀ ਲਵਾਈਆਂ ਨੇ ਜੱਕੇ।
ਮੈਂ ਚੱਕੇ ਲਵਾ ਪਟਾ ਬਸ ਬੜਾ ਧੱਕਾ ਉਹ 500 ਨਾਲ ਉਹੀ ਗੱਲ ਨਹੀਂ ਯਾਰ।
19,000 ਦੀ ਹੋ ਗਈ ਬਸ, ਚੁੱਪ ਆ ਫੜ, ਨਿਬੜ ਗਈ ਬਾਤ, ਨਿਬੜ ਗਈ।
ਹਾਂ,
ਹੁਣ ਬਸ।
ਚੱਕ।
ਪਰਚੀ ਇਹ ਕਰਾਉਣਗੇ।
ਪਰਚੀ ਪੁਰਚੀ ਦੇ ਦਿੰਦੇ ਯਾਰ, ਤੱਕ ਨਹੀਂ ਕਰਾਈ ਕਿਸੇ ਨੇ।
ਕਰਨੇ ਦਾ ਹਿਸਾਬ ਹੀ ਨਹੀਂ ਪਰਚੀ। ਇੰਡੀਆ ਲਈ ਹੈ ਪਰਚੀ ਇੱਕ ਦਿਨ।
ਲੈ ਪੈਸੇ ਗਿਣ ਯਾਰ,
ਓਏ ਨਾ ਕਰਾਈ ਯਾਰ,
ਆ ਹੁਣ ਕਰਾ ਕੇ
ਨਾ ਕਰਾਈ,
ਖੜ ਜਾ, ਪੈਸੇ ਗਣਾ ਦੇ।
ਇਹ ਪਰਚੀ ਦਾ 300 ਦੇ ਕੇ ਪੂਰੇ ਤੇ ਐਵੇਂ ਕਿਵੇਂ ਹੁੰਦਾ ਦੇ ਗਿਆ? ਲਿਖਾਈ ਉਹਨੇ ਕਰਾਣੀ ਸੀ।
ਕੌਣ
ਕਿਉਂ ਹੈ ਰਾਜੂ?
ਮੈਨੂੰ ਨਹੀਂ ਪਤਾ, ਮੈਂ ਤਾਂ ਗਈ ਨਹੀਂ ਲਿਖਾਈ ਤੇ।
ਮਨ ਦਾ ਉਹ ਚੀਜ਼ ਵੇਖ ਲੈ, ਕਲੱਪਰ ਤੋਂ ਛੱਡਤੀ, ਕੋਈ ਗੱਲ ਨੀ। ਉਹ ਛੋਟੀ
ਕਿਹੜੀ
ਉਹ ਜਿਹੜੀ 12 ਦੀ ਕਰਕੇ, ਚੱਲ ਕੋਈ ਗੱਲ ਨੀ।
ਬੱਕਰੀ ਵਾਲੀ ਚੰਗੀ ਸੀ ਉਹ।
ਹਾਂ, ਚੱਲ ਕੋਈ ਨੀ।
ਓਏ ਇੰਨੇ ਚ ਕੌਣ ਦਿੰਦਾ?
ਇਹ ਰਾਜੂ ਯਾਰ ਲਿਖਾਈ ਵਾਲਾ ਤੂੰ 300 ਕਿਵੇਂ ਲਾਤੇ ਯਾਰ?
ਮੈਨੂੰ ਨਹੀਂ ਪਤਾ ਕਿਹਨੇ ਲਾਤੇ
ਸਾਡਾ ਨਹੀਂ ਲੱਗਿਆ ਬਾਈ,
ਨਹੀਂ, ਉਹ ਉਧਰ
ਆ ਇਹ ਤਲਾਕ
ਅਸੀਂ ਤਾਂ
ਨਾ ਯਾਰ,
ਨਹੀਂ ਇੱਥੋਂ ਲਈ
ਆਪਦੀ ਕਰਾ ਕੇ ਆਏ ਆ।
ਹੈ।
ਨਾਲ ਵਾਲੇ ਜਿਹਨੇ ਤਿੰਨ ਲਈਆਂ ਇਕੱਠੀਆਂ।
ਆ ਇੱਥੋਂ ਲਈਆਂ ਨਹੀਂ ਆ।
ਅਸੀਂ ਤੇ ਤੁਹਾਡੀ ਵੀ ਅਸੀਂ ਕਰਾਈ ਆ।
ਪਹਿਲਾਂ ਜਿਹੜੀ ਕਰਾਈ ਹੈ ਨਾ।
ਹਾਂ, ਅਸੀਂ ਕਰਵਾਈ ਆ ਉਹਦਾ।
ਉਹ ਉਹਨਾਂ ਨੂੰ ਪੁੱਛਦੇ ਆ ਆਪਾਂ, ਪੁੱਛਦੇ ਆ ਰਾਮੂ ਨੂੰ।
ਹਾਂ, ਕੋਨੀ। ਉਹ ਕਹਿੰਦਾ ਸੀ ਨਾ ਲਿਖਾਈ ਮੈਂ ਕਰਾ ਕੇ ਦਿਆਂਗਾ।
ਹਾਂ,
ਉਹ 300 ਦੇ ਕੇ 300 ਲਈ ਉਹ ਕਹਿੰਦਾ ਲਿਖਾਈ
ਤੈਂ ਨਹੀਂ ਦੇਣੇ ਤੇ ਉਹਨੂੰ ਕਹਿਣਾ ਸੀ ਤੂੰ ਦੇ। ਚੱਲ ਪੁੱਛਦੇ ਆ ਆਪਾਂ,
ਗੱਲ ਹੋਈ ਵੀ ਵੀਡੀਓ ਬਣੀ ਪਈ ਹੈ।
ਉਹ ਤੇਰੇ ਨਾਲ ਚੱਲੂ ਮੈਂ, ਕੋਈ ਨਾ।
ਕੋਨੀ ਆ ਕਰਕੇ ਉੱਥੇ ਚੱਲਨੇ ਪਹਿਲੇ।
ਹੋਰ ਵੇਖ ਲਓ, ਕੋਈ ਨੀ, ਆਪਦਾ ਮਾਲ ਦੀ ਕੋਈ ਚੱਕਰ ਨਹੀਂ। ਹਜ਼ਾਰ ਹਜ਼ਾਰ ਕਰਕੇ ਗਿਣਾਈ ਬਾਈ।
ਰਾਜੂ, ਇੱਕ ਸ਼ੇਰੀ ਬੱਕਰੀ ਹੈ ਬਾਈਆਂ ਨੂੰ ਉਹ ਵਿਖਾਈ, ਠੀਕ ਹੈ?
ਦੇਖ ਲਓ ਭਾਈ ਸ਼ੇਰੀ।
1 2
ਸ਼ੇਰੀ ਤੇ ਵੇਖ ਲਿਆ, ਚਿੱਟੀ ਵੇਖ ਲੈ।
4
5
ਮੈਂ ਵੀ ਤੇਰਾ
6
ਨਾ ਹੀ ਕਰੀ।
7
8।
9 10 13
19,000।
ਉਹਨਾਂ ਨਿਬੇੜਾ ਹੋਵੇ ਫਿਰ ਪਰਚੀ ਕਰਵਾ ਲੈ, ਕੋਈ ਨਹੀਂ।
ਕੌਣ ਬਾਅਦ ਚ ਕਰਵਾ ਲਾਂਗੇ, ਕਿੰਨੀ ਆ ਉਹ ਤਾਂ।
ਪਰਚੀ ਤੂੰ ਕਰਾ ਦੇਂਗਾ?
ਨਹੀਂ ਨਹੀਂ, ਅੱਡੋ ਅੱਡਾ ਪਰਚੀ ਜਿਹੜੀ ਵੀਡੀਓ ਤੇ ਬਣੀ।
ਬਾਈ ਪਰਚੀ ਤਾਂ ਯਾਰ ਤੂੰ ਹੀ ਕਰਾਏਗਾ ਯਾਰ।
ਨਾ, ਪਰਚੀ ਨਹੀਂ ਹੋਈ, ਮੇਰੀ ਗੱਲ ਸੁਣ।
ਬਾਈ
ਨਾ ਨਾ ਨਾ।
ਯਾਰ ਰਾਜੂ, ਇਹ ਗੱਲ ਗਲਤ ਹੈ ਯਾਰ।
ਪਰਚੀ ਦੀ ਤਾਂ ਗੱਲ ਹੀ ਨਹੀਂ ਹੋਈ ਬਾਈ, ਜਦੋਂ 19,000 ਰੁਪਇਆ ਲਾਇਆ।
ਬਾਈ, ਪਰਚੀ ਦੀ ਗੱਲ ਹੋਈ ਹੈ।
ਪਰਚੀ ਵਾਸਤੇ ਤੈਨੂੰ ਪਹਿਲੇ ਕਿਹਾ ਵੀਰ ਮੇਰਾ, ਰੋਜ਼ ਦੇ ਅਸੀਂ ਵੀ ਰੋਜ਼ ਦੇ ਗਾਹਕ।
ਪਰਚੀ ਤਾਂ ਅਸੀਂ 18 ਲਾਇਆ, ਉਦੋਂ ਵੀ ਤੈਨੂੰ ਕਿਹਾ।